ਇਹ ਹਾਰ ਜੇਲ ਦੇ ਵਿੱਚ ਮੈਂ ਰਹੇ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈਲ ਦੇ ਵਿੱਚ ਦਿੱਤਾ ਹੋਇਆ ਸੀਗਾ ਇੱਕ ਦਿਨ ਸੁਪਰਡੈਂਟ ਆਇਆ ਤੇ ਮੈਨੂੰ ਕਹਿੰਦਾ ਕਿ ਆਪ ਠੀਕ ਹੈ ਮੈਂ ਕਿਹਾ ਜੀ ਮੈਂ ਤਾਂ ਬਿਲਕੁਲ ਠੀਕ ਹੈ ਕਹਿੰਦਾ ਨੀਂਦ ਆਪ ਕੋ ਆਤੀ ਹੈ ਮੈਂ ਕਿਹਾ ਨੀਂਦ ਵੀ ਬੜੀ ਆਉਂਦੀ ਹੈ कहना फिर ऐसे है हम आपको बताना चाहते हैं कि इधर एक बहुत बड़ा कैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवन सिंह आके बैठ जाता है और मेरे को बहुत डर लगता है मेरे को इस सेल से बाहर निकाल दीजिए ਉਹ ਕਹਿੰਦਾ ਫੇਰ ਅਸੀਂ ਉਹਨੂੰ ਸੈੱਡਲ 'ਚ ਕੱਢਿਆ ਮੈਂ ਤਾਂ ਹੀ ਤੁਹਾਨੂੰ ਪੁੱਛਣ ਆਉਂਦਾ ਤੁਹਾਨੂੰ ਤਾਂ ਨਹੀਂ ਕੋਈ ਤਕਲੀਫ ਮੈਂ ਕਿਹਾ ਤਾਂ ਤੁਸੀਂ ਪਹਿਲੀ ਵਾਰੀ ਦੱਸਿਆ ਕਿ ਇਹ ਸਤਵੰਨ ਸਿੰਘ ਦਾ ਸੈੱਲ ਸੀ ਇੱਥੇ ਤਾਂ ਕੀਰਤਨ ਹੁੰਦਾ ਮੈਨੂੰ ਤਾਂ ਬਹੁਤ ਇੱਥੇ ਆਨੰਦ ਆ ਰਿਹਾ ਤੇ ਮੈਂ ਤਾਂ ਨਹੀਂ ਕਿਤੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਐ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਐ ਤੇ ਇਹਨਾਂ ਨੂੰ ਫਿਰ ਨੀਂਦ ਨੂੰ ਦੁਨੀਆ ਹੁੰਦੀ ਹੈ